ਐਕਸ਼ਨਾਂ ਵਾਲੀ ਮਸ਼ੀਨ
ਉਹ ਦਬੁਰਜੀ ਵਾਲਾ ਕਹਿੰਦੇ ਦੀਪ ਆ ਗਿਆ ਮੇਰੇ ਮਿੱਤਰੋ ਰੇਡ ਪਾਉਣ ਦੇ ਲਈ। ਉਧਰ ਪ੍ਰੀਤ ਲੱਧੂ ਨੇ ਤਿੰਨ ਜੱਫੇ, ਕਸ਼ਮੀਰ ਮੋਲਾ ਏਐਸਆਈ ਜੀ।
ਮੇਰੇ ਮਿੱਤਰੋ, ਆਹ ਬਾਜੂ ਦੇ ਚੇਲੇ ਦੀ ਰੇਡ ਅਮਰੀਕ ਸਿੰਘ ਕਰੀ ਗੱਲ।
ਆਓ ਸਾਹਮਣੇ ਕਹਿੰਦੇ ਬਾਜੂ ਦਾ ਚੇਲਾ ਮੇਰੇ ਮਿੱਤਰੋ, ਪਰ ਦੂਜੇ ਪਾਸੇ ਉਹ ਧਰਤੀ ਖਡੂਰ ਸਾਹਿਬ ਦੀ ਇਤਿਹਾਸ ਪੱਟੇ ਨੇ ਮੇਰੇ ਮਿੱਤਰੋ।
ਆਓ ਤੇ ਆਓ ਪੈਂਦੀ ਹੋਈ ਰੇਡ ਦਬੁਰਜੀ ਵਾਲੇ ਦੀ ਆ। ਪੱਤਰੀ ਵਾਲਾ ਵੀ ਕਹਿੰਦੇ ਨੌਜਵਾਨ ਬੱਲੇ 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 ਬੱਲੇ। ਆਓ ਦੀਪ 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 ਦੀਪ, ਨਜ਼ਾਰਾ ਵੱਖਰਾ।
ਇਹ ਕਹਿੰਦੇ ਦੀਪ ਦਬੁਰਜੀ ਵਾਲਾ ਕਿ ਮੁੜਕੋ ਮੁੜਕੀ ਹੋ ਗਿਆ। ਕਹਿੰਦੇ ਚੋਰ ਚੋਬਰਾਂ ਦਾ ਉਹ ਕੰਡਾ ਵੀ ਨਹੀਂ ਚੁੱਪਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰੇ ਕਰਨ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ।
ਡਰ ਕੇ ਡਰ ਕੇ ਡਰ ਕੇ ਨਹੀਂ ਭੱਜਦੇ ਹੇ। ਆਓ ਭੰਗੜੇ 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 ਭੰਗੜੇ।
ਆਹ ਲਿਖਦਾ ਟੋਕੇ ਗੜ ਗੜ ਕੇ, ਇਹ ਪਰ ਕਿਹਦਾ ਰੇਡ ਪੈਂਦੀ ਹੈ। ਉਧਰ ਕਿਹਦਾ ਪਾਲਾ ਮਾੜੋ ਚਾਲ ਵੱਡਾ ਵੀਰ ਹੈ, ਨਾਲ ਕਹਿੰਦੇ ਹਰਜਿੰਦਰ ਸਿੰਘ ਜੀ ਸਰਪੰਚ ਉਹਨਾਂ ਦਾ ਬੀਬੇਵਾਲ ਪਿੰਡ ਹੈ, ਸੰਤ ਬਾਬਾ ਅਵਤਾਰ ਸਿੰਘ ਜੀ ਆ ਪੁਰਸ਼ਾਂ ਦਾ ਇਹ ਵੱਡਾ ਮੇਲਾ ਬੂਟਿਆ।
ਓਏ ਵੱਡਾ ਮੇਲਾ ਚੱਲਦਾ, ਵੱਡਾ ਮੇਲਾ ਚੱਲਦਾ, ਦੁਨੀਆ 'ਚ ਗੱਲਾਂ ਹੁੰਦੀਆਂ ਘਰਿਆਲੇ ਦੇ ਕੱਪ ਦੀਆਂ। ਆਓ ਸੱਤੂ, ਆਓ ਸੱਤੂ, ਖਰੇ ਖਰੇ ਡੱਕੂ, ਆਓ ਸੱਤੂ ਅੱਜ ਖਰੇ ਖਰੇ ਡੱਕੂ। ਓਏ ਸਨੀ ਮਨੀਲਾ ਵਾਲੇ ਦੀ ਨਾਲ ਗਿਰਦੀ ਵਾਲਾ ਛਾਇਆ ਹੋਇਆ। ਆਓ ਸਾਹਮਣੇ kabaddi ਪੈ ਰਹੀ ਆ। ਇੱਕ ਕਨੀ ਤੇ ਭੂਰਿਆਂ ਵਾਲਾ ਗਿੰਦਰ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਆ, ਪਰਲੀ ਕਨੀ ਤੇ ਔਰਖਾਂ ਵਾਲਾ ਅਮਰਤਾ, ਨਾਲ ਵੀਰਾ ਸਰਹਾਲੀ ਵਾਲਾ। ਆਓ ਟੱਕਰ, ਆਓ ਟੱਕਰ, ਆਓ ਟੱਕਰ, ਆਓ ਟੱਕਰ। ਵਾਹ ਓਏ ਦਬੁਰਜੀ ਵਾਲਿਆ, ਸਵਾ ਪੰਦਰਾਂ ਲੱਖ ਦੀ ਲਾਗਤ ਵਾਲਾ ਕੱਪ ਹੈ। ਦਬੁਰਜੀ ਵਾਲਾ ਵੇਰ ਵੇਰ ਕੇ ਆਉਂਦਾ ਆਹ, ਦਬੁਰਜੀ ਵਾਲਾ ਵੇਰ ਵੇਰ ਕੇ ਤੁਰਿਆ ਆਉਂਦਾ। ਅੱਜ ਬਸਤਾ ਨੂੰ ਇਕਵੰਜਾ ਇਕਵੰਜਾ ਹਜ਼ਾਰ ਹੈ, ਡੇਢ ਲੱਖ ਹੈ। ਗੱਲ ਵੱਡੀ ਹੈ, ਗੱਲ ਵੱਡੀ ਹੈ, ਆਹ ਗੱਲ ਵੱਡੀ ਹੈ। ਇੱਕ ਬੰਨੇ ਗੁਰਦਾਸਪੁਰੀਆ, ਇੱਕ ਬੰਨੇ ਦਬੁਰਜੀ।
ਆਓ ਦਬੁਰਜੀ ਵਾਲਾ ਕਹਿੰਦੇ
ਪੰਜਾਬ ਦੇ ਮੇਲਿਆਂ ਤੋਂ ਵੱਡੇ ਵੱਡੇ ਕੱਪ ਚੱਕਦਾ ਆ, ਦੁਨੀਆ 'ਚ ਨਾ ਚੱਲੇ ਦਬੁਰਜੀ ਵਾਲੇ ਜੱਟ ਦਾ। ਆਓ ਸਾਹਮਣੇ ਮੁਕਾਬਲਾ ਸਿਰੇ ਦਾ ਮੇਰੇ ਮਿੱਤਰੋ, ਦੋਵੇਂ ਪਾਸੇ ਟੀਮਾਂ ਟੌਪ ਦੀਆਂ। ਪਾ ਮੱਖਣਾ ਜੋੜ ਜੋੜ ਕੇ, ਪਾ ਮੱਖਣਾ ਇਹਦੇ ਮੇਲੇ ਤੇ। ਬਾਪੂ ਬਲਟੋਆ ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ, ਨਾਲ ਸੁਰਜੀਤ ਸਿੰਘ ਜੀ ਸੀਤਲ ਤੇ ਨਾਲ ਸੁਖਵਿੰਦਰ ਸਿੰਘ ਜੀ ਬਲਟੋਹਾ, ਉਹਨਾਂ ਵੱਲੋਂ ਦੂਜਾ ਪ੍ਰਾਈਜ਼ ਹੈ। ਇਧਰ ਸਾਰਜ ਸਰਪੰਚ ਆਇਆ ਹੋਇਆ ਹੈ, ਯੋਧ ਸਿੰਘ ਵਾਲੇ ਵਾਲਾ, ਅਮਰੀਕ ਸਿੰਘ ਦੀਪ ਫੇਰ।
ਸਾਹਮਣੇ ਕਹਿੰਦੇ ਦੀਪ kabaddi ਪਾ ਰਿਹਾ ਮੇਰੇ ਮਿੱਤਰੋ। ਆਓ ਸਾਹਮਣੇ ਚਾਰ ਦੇ ਚਾਰਾਂ ਦੇ ਵਿੱਚੋਂ ਆਓ ਟਰਾਈ ਕੀਤੀ ਹੋਈ ਆ ਮੁੰਡੇ ਨੇ, ਜ਼ੋਰ ਤੇ ਲੱਗੂਗਾ ਮੇਰੇ ਮਿੱਤਰੋ।
ਪਟਾ ਖੈਕ ਕੇ ਬੁੱਟਰ ਸਾਹਿਬ ਤੁਰਿਆ ਆਉਂਦਾ ਹੋਵੇ, ਆ ਨਜ਼ਾਰਾ ਵੱਖਰਾ। ਵੇਖ ਅਮਰੀਕ ਸਿੰਘ, ਆਓ ਦੀਪ ਆ ਗਿਆ।
ਆਓ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਮੇਰੇ ਮਿੱਤਰੋ, ਆਓ kabaddi ਪਾਉਣ ਦੇ ਲਈ ਵਧਿਆ ਹੋਇਆ। ਲਾਡ ਚਾਹੁੰਦੀ ਹੈ ਗੱਲ, ਇਹ ਵੱਡੇ ਅਫਸਰ ਦਾ ਬੇਟਾ ਹੈ। ਇਹ ਕਹਿੰਦੇ ਪੰਜਾਬ ਰੋਡਵੇਜ਼ ਦੇ ਇਹ ਵੱਡੇ ਅਫਸਰ ਦਾ ਬੇਟਾ kabaddi ਪਾ ਰਿਹਾ। ਇਹ ਪਹਿਲਾ ਆਖਿਆ ਅੱਗ ਨਿਕਲੂ, ਓਏ ਅੱਗ ਨਿਕਲੂ।
ਓਏ ਅੱਗ ਨਿਕਲੂ, ਅੱਜ ਤਾਂ ਸੱਤੂ ਕਹਿਰ ਕਰਦਾ, ਅੱਜ ਤਾਂ ਸੱਤੂ। ਆਓ ਸਾਹਮਣੇ ਮੈਚ ਝੋਟੀ ਦਾ ਆਓ ਦਬੁਰਜੀ ਵਾਲਿਆ, ਆਹ ਭੂਰਿਆਂ ਵਾਲਾ ਗਿੰਦਰ ਭਰਾ ਸਾਡਾ, ਉਧਰ ਕਹਿੰਦੇ ਅਮਰ ਔਲਖਾ, ਹਲਕਾ ਜਿਹਾ ਟੱਚ ਕਰਕੇ ਦੀਪ ਨੰਬਰ ਜੋੜਦਾ ਹੋਇਆ ਹੈ। ਸਾਹਮਣੇ ਕਹਿੰਦੇ ਰੇਡਾਂ ਪਾਉਣੀਆਂ ਪੈਂਦੀਆਂ, ਜੱਫੇ ਲਾਉਣੇ ਪੈਂਦੇ ਆ। ਅਮਰੀਕ ਦੀਪ ਫੇਰ।
ਆਓ ਸਾਹਮਣੇ ਕਹਿੰਦੇ ਦੀਪ ਦੀ kabaddi ਪੈ ਰਹੀ ਹੈ ਮੇਰੇ ਮਿੱਤਰੋ। ਉਹ ਪੱਟਾ ਵੱਲ ਕਹਿੰਦੇ kabaddi ਪਾ ਰਿਹਾ ਕਿ ਤੀਵੀਂ ਦੀ ਆ ਪਹੁੰਚ, ਉਹ ਜਿਹੜੇ ਪੱਕਾ ਗਿਣਦੇ ਸੀਟੇ ਤੇ ਨਿਸ਼ਾਨੇ ਨਹੀਂ ਉਹ ਲਾਉਂਦੇ ਬੱਲਿਆ। ਸੱਜਰ ਸੂਈ ਦੀ ਸੱਤ ਜ਼ੀਰੋ ਫੈਟਾ, ਉਹ ਬਾੜੇ ਵਿੱਚ ਦੁੱਧ ਨਹੀਂ ਪਿੱਛੋਂ ਦੇ ਬੱਲਿਆ। ਸੱਜਰ ਸੂਈ ਦੀ ਸੱਤ ਜ਼ੀਰੋ ਫੈਟਾ, ਓਏ ਬਾੜੇ ਵਿੱਚ ਦੁੱਧ ਨਹੀਂ ਪਿੱਛੋਂ ਦੇ। ਮੱਖੀ ਕਲਾਂ ਵਾਲਾ ਰੇਡ ਪਾਉਣ ਦੇ ਲਈ।
ਆਓ ਮੱਖਣ ਸੰਧੂ ਆ ਗਿਆ ਮੇਰੇ ਮਿੱਤਰੋ kabaddi ਪਾਉਣ ਦੇ ਲਈ। ਆ ਦੁਨੀਆ ਦੇ ਵੱਖ-ਵੱਖ ਮੁਲਕਾਂ ਵਿੱਚ ਚੜ੍ਹਾਈ ਆ ਮੱਲ ਦੀ। ਉਧਰ ਉਹ ਕਿਹੜੇ ਜਿਹੜੇ ਕਹਿੰਦੇ ਸੱਤੂ ਸਰਾ ਲਾ ਗਿਆ ਇੱਕ ਵਾਰੀ ਫੇਰ। ਕਿ ਘਰਿਆਲੇ ਵਿੱਚ ਮਿੱਤਰੋ ਕਮਾਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਆ, ਉਹ ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਆ। ਪੱਤਰੀ ਵਾਲਾ ਆਓ ਦੀਪ ਤੇਰੇ ਤੋਂ ਜੱਫੇ ਮੰਗਦੀ, ਹਾਲ ਤੋਂ ਚਿੱਟੇ ਰੰਗ ਦੀ ਤੇਰੇ ਤੋਂ ਜੱਫੇ ਮੰਗਦੀ।
ਆਲਟੋ ਚਿਹਰੇ ਰੰਗ ਨਹੀਂ ਤੇਰੇ ਤੋਂ ਜੱਫੇ ਮੰਗਦੇ। ਆਓ ਕਹਿੰਦੇ ਦਬੁਰਜੀ ਵਾਲਾ ਦੀਪ ਮੇਰੇ ਮਿੱਤਰੋ ਇਸ ਵੇਲੇ ਕਹਿੰਦੇ kabaddi ਪਾ ਰਿਹਾ ਆ। ਪੁਰਸ਼ਾਂ ਦਾ ਕਹਿੰਦੇ ਵੱਡਾ ਮੇਲਾ ਚੱਲਦਾ, ਇਹ ਧਰਤੀ ਕਹਿੰਦੇ ਘਰਿਆਲੇ ਪਿੰਡ ਦੀ। ਦਬੁਰਜੀ ਵਾਲਾ ਕਹਿੰਦਾ ਅੱਜ
ਦੀਆਂ ਮਾਝੇ ਵਾਲਿਓ ਬੋਲੇ ਸੋ ਨਿਹਾਲ।
ਉਹ ਕਹਿੰਦੇ ਜੈਕਾਰੇ ਲੱਗ ਰਹੇ ਆ। ਇਹ ਕਹਿੰਦੇ ਸ਼ਹੀਦਾਂ ਦੀ ਧਰਤੀ, ਸ਼ਹੀਦਾਂ ਦਾ ਮੇਲਾ, ਇਹ ਵੱਡਾ ਮੇਲਾ ਚੱਲਦਾ ਮੇਰੇ ਮਿੱਤਰੋ। ਉਧਰ ਗਾਂਧੀ ਬਾਊਂਸਰ ਕਹਿੰਦੇ ਵੀ ਵੱਡਾ ਭਰਾ ਕਹਿੰਦੇ ਕੈਨੇਡਾ
ਉਹਦੇ ਲਈ ਪੰਜ ਹਜ਼ਾਰ ਦਿੱਤਾ ਜਾਵੇਗਾ। ਬਾਬਾ ਅਵਤਾਰ ਸਿੰਘ ਜੀ ਬੈਠੇ ਆ ਜੰਡ ਮਖੂ ਵਾਲੇ, ਬਾਬਾ ਮਨਜੀਤ ਸਿੰਘ ਜੀ ਮਹੰਤ ਨੌਸ਼ਹਿਰੇ ਵਾਲੇ ਆ। ਮੈਂ ਸਾਰੇ ਸੰਤਾਂ ਮਹਾਂਪੁਰਸ਼ਾਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਾਂਗਾ। ਉਧਰ
ਫੇਰ ਮੇਰੇ ਮਿੱਤਰੋ ਰੇਡ ਪਾਉਣ ਦੇ ਲਈ ਵਧਿਆ ਹੋਇਆ ਇਹ ਪਰ ਕਹਿੰਦੇ ਚਾਰੇ ਪਿਆਰ ਉਹ ਪੱਟਾਂ ਦੇ ਥਾਪੀਆਂ ਵੱਜਦੀਆਂ ਮੇਰੇ ਮਿੱਤਰੋ। ਕੌਣ ਰੋਕੂ, ਕੌਣ ਫੜੂ? ਦਬੁਰਜੀ ਵਾਲਾ ਅੱਜ ਕਹਿੰਦੇ ਲਹਿਰਾਂ ਦੇ ਵਿੱਚ ਹੈ, ਕਹਿੰਦਾ ਅੱਜ ਕਿਰਪਾ।
ਹੁੰਦੀ ਆ ਮੈਚ ਦੀ ਵੀ ਆਹ ਮੈਚ ਵਿੱਚ ਇਹਨੇ ਪਾਉਣੀ ਆ, ਆਹ ਮੈਚ ਵਿੱਚ ਇਹਨੇ ਪਾਉਣੀ ਆ। ਅੱਜ ਤਾਂ ਕਹਿੰਦੇ ਸੱਤੂ ਸਿਰਾ ਲਾ ਗਿਆ, ਅੱਜ ਤਾਂ ਸੱਤੂ ਸਿਰਾ ਲਾ ਗਿਆ, ਅੱਜ ਤਾਂ ਸੱਤੂ ਸਿਰਾ ਸਿਰਾ ਸਿਰਾ।
ਓਏ ਸੱਤੂ ਸਿਰਾ ਸਿਰਾ ਸਿਰਾ, ਓਏ ਸੱਤੂ ਕਹਿੰਦੇ ਮੇਲਾ ਬਣਾ ਗਿਆ ਮੇਰੇ ਮਿੱਤਰੋ। ਓਏ ਅੱਜ ਉਹ ਖਡੂਰ ਸਾਹਿਬ ਵਾਲੋ, ਘਰਿਆਲੇ ਚ ਕਹਿੰਦੇ ਬੱਲੇ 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 ਕਰਵਾ ਗਿਆ।
ਲੈ ਵੀ ਇੱਕ ਗੱਲ ਪੱਕੀ ਆ ਜਾਮਾ ਰਾਏ ਵਾਲਿਆ, ਲੈ ਵੀ ਰੇਸ਼ਮਾ, ਇਹ ਮੈਚ ਵਿੱਚ ਲੱਗੇ ਹੋਣਗੇ। ਇੱਕ ਵਾਰੀ ਸੱਤੂ ਲਈ ਤਾੜੀਆਂ ਮਾਰ ਦਿਓ ਮੇਰੇ ਵੀਰੋ। ਆਓ ਬੱਲੇ ਬੱਲੇ ਹੋਈ ਆ, ਅਮਰੀਕ ਦੀਪ ਆ ਗਿਆ ਫੇਰ।
ਸਾਹਮਣੇ ਕਹਿੰਦੇ ਦਬੁਰਜੀ ਵਾਲਾ ਆ ਗਿਆ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰ ਨੇ, ਕਿਸੇ ਨੇ ਕਹਿੰਦੇ ਲੱਖ, ਕਿਸੇ ਨੇ ਡੇਢ ਲੱਖ, ਉਹ ਕਿਸੇ ਨੇ ਦਰਸ਼ਕਾਂ ਨੂੰ ਆ ਆ ਆ ਆ ਸਵਾਦ ਆ।
ਨਵਾਂ ਜਾਫੀ ਮੁੰਡੇ ਤੋਂ ਬੁਰਜੀ ਵਾਲੇ ਨੂੰ ਡੱਕਦਾ। ਆਓ ਸਾਹਮਣੇ, ਆਓ ਸਾਹਮਣੇ, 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 ਸਾਹਮਣੇ। ਉਹ ਛੱਡ ਦੇ, ਛੱਡ ਦੇ, ਛੱਡ ਦੇ ਦੀਪ। ਉਹ ਪਿਆਰ ਨਾਲ, ਪਿਆਰ ਨਾਲ, ਮਸਾ ਲਾ ਪਿਆਰ ਨਾਲ ਗਿੰਦਰ।
ਆਓ।